ਕਾਫੀ ਪਾਣੀ ਦਾ ਜਿਹੜਾ ਵਹਾਅ ਵੱਧ ਰਿਹਾ ਆ ਔਰ ਤੁਸੀਂ ਨਾਲ ਦੇਖਦੇ ਆ ਵੀ ਜਿਹੜੇ ਕਿ ਪਪੂਲਰ ਬੀਜੇ ਆ 2 ਕਿਲੋ 2.5 ਕਿਲੋਮੀਟਰ ਦੇ ਵਿੱਚ ਵੀ ਉਹ ਉਹਨੂੰ ਰਿਕਵਰ ਕੀਤਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜੀਤ ਸਿੰਘ ਢੇਸੀ। ਜਿੱਦਾਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਆ, ਜਿੱਦਾਂ ਪਿੱਛੇ ਪਾਣੀ ਬਹੁਤ ਛੱਡਿਆ ਗਿਆ ਆ, ਸਿਆਣਿਆਂ ਨੇ ਕਿਹਾ ਵੀ ਸਰਕਾਰਾਂ ਨੂੰ ਜਿੱਦਾਂ ਕਿਹਾ ਵੀ ਸਰਕਾਰਾਂ ਦਾ ਕਿਹਾ ਸਿਰ ਮੱਥੇ, ਪਰ ਨਾਲਾ ਉੱਥੇ ਦਾ ਉੱਥੇ। ਜਿਵੇਂ ਕਿ ਪਿਛਲੀ ਵਾਰ ਆਪਣੇ ਬੀਡੀਓ ਸਾਹਿਬ ਫਿਲੌਰ, ਹਲਕਾ ਇੰਚਾਰਜ ਫਿਲੌਰ, ਸਾਰਿਆਂ ਨੇ ਆਪਾਂ ਬੇਨਤੀ ਕੀਤੀ ਸੀ ਕਿਸਾਨਾਂ ਨੇ, ਵਾਹ ਜਿੱਦਾਂ ਵਿੱਚ ਪਾਪੂਲਰ ਬੀਜੇ ਆ, ਇਹ ਕਿਸਾਨਾਂ ਨੂੰ ਸਾਡੇ ਭਰਾ ਹੀ ਆ। ਚਲੋ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਵੀ ਫਸਲੀ ਚੱਕਰ ਜਿੱਦਾਂ ਕਣਕ ਤੇ ਝੋਨਾ ਲਾ ਲਓ, ਪਰ ਦਰਖਤ ਨਾ ਲਾਓ। ਜਿੱਦਾਂ ਹੁਣ ਤੁਸੀਂ ਦਿਖਾ ਲਓ ਇੱਧਰ ਵੀ ਇਹ ਦੋ ਤਿੰਨ ਖੱਤਿਆਂ ਦਾ ਦਰਿਆ ਰਹਿ ਗਿਆ ਜੀ, ਇਹ ਦੋ ਤਿੰਨ ਖੱਤਿਆਂ ਦਾ ਦਰਿਆ ਰਹਿ ਗਿਆ, ਵਿੱਚ ਪਾਪੂਲਰ ਆ। ਇਹ ਪਾਪੂਲਰ ਨੂੰ ਡੱਕ ਲਾ ਕੇ ਇੱਧਰ ਮੌਸਮ ਮੀਂਹ ਵਾਲਾ ਨੁਕਸਾਨ ਹੋ ਜਾਂਦਾ। ਤੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ, ਭਰਾਵਾਂ ਨੂੰ, ਇਹਨਾਂ ਨੂੰ ਵੀ, ਕਿਸਾਨਾਂ ਨੂੰ ਬਈ ਇਹ ਬਲੋ ਫਸਲ ਇਹਦਾ ਬੀਜੋ ਝੋਨਾ ਤੇ ਕਣਕ, ਪਾਪੂਲਰ ਦੀ ਫਸਲ ਨਾ ਲਾਓ, ਇਹਦੇ ਨਾ ਲਾਓ।
ਜਦੋਂ ਇਹ ਸਮਾਂ ਲੰਘ ਗਿਆ, ਚਲੋ ਸੁੱਖ ਸੁਵਿਧਾ ਇਸ ਕਰ ਲੰਘ ਜਾਵੇ, ਕਿਤੇ ਕੋਈ ਨਾ ਘਟਨਾ ਨਾ ਵਾਪਰੇ ਕੋਈ ਇੱਦਾਂ ਦੀ। ਤੁਸੀਂ ਜਿੱਦਾਂ ਐਸਡੀਐਮ ਆ ਜਾਂ ਡੀਸੀ ਸਾਹਿਬ ਆ, ਤੁਸੀਂ ਉਹਨੂੰ ਲਿਖਤੀ ਰੂਪ 'ਚ ਦੋਗੇ?
ਬਿਲਕੁਲ ਦੇਵਾਂਗੇ ਜੀ, ਸਾਰੇ ਪ੍ਰਸ਼ਾਸਨ ਆਪਣਾ ਹਲਕੇ ਦੀਆਂ ਸੰਗਤਾਂ ਨੂੰ ਨਾਲ ਲਿਆ ਕੇ ਇਹ ਸਾਰੇ ਪ੍ਰਸ਼ਾਸਨ ਦੇ ਨਿਗਾਹ 'ਚ ਲਿਆਵਾਂਗੇ ਵੀ ਹਰੇਕ ਵਾਰ ਇੱਥੇ ਜਿੱਦਾਂ ਆਉਂਦਾ, ਵਿਚਾਰੀਆਂ ਕਿੰਨੀਆਂ ਫਸਲਾਂ ਡੁੱਬਦੀਆਂ, ਕਿੰਨਾ ਨੁਕਸਾਨ ਹੁੰਦਾ, ਪੰਜਾਬ ਇੱਧਰ ਡੁੱਬਦਾ ਜੀ।
ਠੀਕ ਹੈ ਜੀ।
ਪਰ ਜਿਹੜੇ 2-2.5 ਕਿਲੋਮੀਟਰ ਰਿਕਵਰ ਕੀਤਾ ਹੈ, ਜੇ ਪਾਪੂਲਰ ਲੋਕਾਂ ਨੇ ਲਾਇਓ ਆ, ਤੁਸੀਂ ਇਸ ਸੰਬੰਧੀ ਸ਼ਿਕਾਇਤ ਕਰੋਗੇ ਕਿ ਨਹੀਂ?
ਸ਼ਿਕਾਇਤ ਰਲ ਮਿਲ ਕੇ ਸੰਗਤਾਂ ਦਾ ਸਹਿਯੋਗ ਨਾਲ ਕਰਾਂਗੇ।
ਸਮਾਨ ਕਾਫੀ ਆ।
ਸਾਰੇ ਇਲਾਕੇ ਦੀ ਸੰਗਤ ਕਹੂਗੀ ਵੀ ਸਾਡੇ ਕਿਸਾਨ ਭਰਾਵਾਂ ਨੂੰ ਬੇਨਤੀ ਵੀ ਕਰਾਂਗੇ ਅਸੀਂ ਵੀ ਭਰਾ ਜੀ ਕੋਈ ਫਸਲੀ ਚੱਕਰ ਬੀਜ ਲਓ, ਕਣਕ ਝੋਨਾ ਬੀਜ ਲਓ ਤੇ ਪਾਪੂਲਰ ਨਾ ਲਾਓ।
ਜਿੱਦਾਂ ਅਸੀਂ ਦੇਖਦੇ ਹਾਂ, ਸਿਆਣੇ ਕਹਿੰਦੇ ਹੁੰਦੇ ਵੀ ਬੋਏ ਆਈ ਜੰਝ, ਬੰਨੇ ਕੁੜੀ ਦੇ ਕੰਨ। ਅਸੀਂ ਇਹ ਦੇਖਦੇ ਹਾਂ ਵੀ ਹੁਣ ਵੀ ਟਰਾਲੀਆਂ ਲੈ ਕੇ ਸਾਰੇ ਆ ਰਹੇ ਕਿ ਪਹਿਲਾਂ ਕਿਸੇ ਦਾ ਧਿਆਨ ਨਹੀਂ ਇੱਧਰ ਆਉਂਦਾ?
ਇਹ ਜੀ ਹੁਣ ਵੀ ਕਿਸਾਨ ਆਪਣੇ ਤੌਰ ਤੇ ਆ ਰਿਹਾ। ਸਾਨੂੰ ਇਹ ਸਵੇਰ ਦੇ ਫਿਰਦੇ ਨੂੰ ਹੋ ਗਿਆ, ਅਸੀਂ ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਨਹੀਂ ਦੇਖਿਆ। ਇਹ ਆਪਣੇ ਤੌਰ ਤੇ ਕਿਸਾਨ ਬੰਨ੍ਹ ਰਿਹਾ ਜੀ, ਜਿਹਨਾਂ ਨੂੰ ਦੁੱਖ ਆ।
ਦੁੱਖ ਤਾਂ ਹੈਗਾ, ਪਹਿਲਾਂ ਵੀ ਆਪਾਂ ਦੇਖ ਸਕਦੇ ਹਾਂ।
ਇਹ ਭਾਜੀ, ਇਹ ਤਾਂ ਕਹਾਵਤ ਤਾਂ ਸੱਚੀ ਹੋ, ਕਹਾਵਤ ਸਿਆਣਿਆਂ ਬਣਾਈ ਹੈ ਨਾ, ਨੇੜੇ ਜੰਝ ਬੰਨ੍ਹੋ ਕੁੜੀ ਦੇ ਕੰਨ, ਮਜਬੂਰੀ ਆ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਸ਼ਾਰਟਕਟ।
ਦੇਖੋ ਜੀ, ਜਿਹੜਾ ਵਗਦੇ ਪਾਣੀ ਹੁੰਦੇ ਆ, ਜਦੋਂ ਉਹਦੇ ਮੂਹਰੇ ਰੋਕ ਲੱਗ ਜਾਂਦੀ ਆ, ਇਹ ਕੁਦਰਤ ਦਾ ਇੱਕ ਅਸੂਲ ਆ ਕਿ ਉਹ ਪਾਣੀ ਨੇ ਆਪਣਾ ਥਾਂ ਬਣਾਉਂਦੇ ਹੋਏ ਨੇ ਜਾਣਾ। ਇਹ ਜਿਹੜਾ ਦਰਿਆ ਆ, ਇਹਦੇ ਵਿੱਚ ਬਹੁਤ ਰੇਤ ਜੰਮ ਚੁੱਕੀ ਆ। ਇੱਕ ਜਿਹੜਾ ਰੇਤ ਆ, ਇਹ ਇੱਕ ਕੁਦਰਤੀ ਸਰੋਤ ਆ, ਜਿਹੜਾ ਆਰਥਿਕਤਾ ਨੂੰ ਕਾਫੀ ਉਭਾਰਨ ਦਾ ਪੰਜਾਬ ਦੀ ਨੂੰ। ਪਰ ਜਿਹੜੀ ਸਰਕਾਰ ਦੀ ਪਤਾ ਨਹੀਂ ਕੀ ਮਨਸ਼ਾ ਆ, ਕੀ ਨਲਾਇਕੀ ਆ, ਉਹ ਇੱਥੋਂ ਰੇਤਾ ਵੀ ਨਹੀਂ ਚੱਕਣ ਦਿੰਦੀ, ਨਾ ਚੱਕਦੀ ਆ। ਜਿਹੜੇ ਗੈਰ ਕਾਨੂੰਨੀ ਤੌਰ ਤੇ ਤਾਂ ਬਹੁਤ ਚੱਕ ਲੈਂਦੀ ਆ, ਪਰ ਉੱਦਾਂ ਨਹੀਂ ਚੱਕਦੀ। ਤੇ ਜੇਕਰ ਇਹਨੂੰ ਰੇਤਾ ਚੁਕਾ ਕੇ ਬਾਹਰ ਬੰਨਾਂ ਤੇ ਲਵਾਇਆ ਜਾਵੇ, ਜਿਹੜਾ ਹਰ ਸਾਲ ਕਿਸਾਨ ਇਸ ਹੜ੍ਹਾਂ ਦੇ ਨਾਲ ਮਰ ਰਿਹਾ, ਉਹਦਾ ਬਚਾਅ ਹੋ ਸਕਦਾ ਜੀ।
ਨਹੀਂ, ਇਹਦੇ ਵਿੱਚ ਕਿਸਾਨ ਤੇ ਮਜ਼ਦੂਰ ਨਹੀਂ ਮਰਦਾ ਜੀ? ਜਦੋਂ ਵੀ ਗੱਲ ਤੁਹਾਡੀ ਕਿਸਾਨਾਂ ਦੀ ਹੁੰਦੀ ਆ, ਕਿ ਮਜ਼ਦੂਰ ਤੁਹਾਡਾ ਸਾਥ ਨਹੀਂ ਦਿੰਦਾ?
ਇੱਕ ਮਿੰਟ ਜੀ, ਦੇਖੋ।
ਜਦੋਂ ਖਾਦ ਦੀ ਗੱਲ ਹੈ ਸੀ, ਤੁਸੀਂ ਉਹਲੇ ਕਿਸਾਨਾਂ ਦੀ ਇਕੱਲੇ ਗੱਲ ਕਰਦੇ ਆ, ਮਜ਼ਦੂਰ ਨਹੀਂ ਮਰਦਾ ਇਹਦੇ ਵਿੱਚ?
ਨਹੀਂ ਜੀ, ਜੇਕਰ ਨਹੀਂ, ਨਹੀਂ, ਜੇਕਰ ਜਿਹੜੀ ਕਿਸਾਨ ਅਤੇ ਮਜ਼ਦੂਰ ਜਿਹੜਾ ਹੁੰਦਾ, ਜਿਹੜਾ ਦਰਖਤ ਹੁੰਦਾ ਉਹ ਜੜ੍ਹਾਂ ਦੇ ਸਹਾਰੇ ਖੜਾ ਹੁੰਦਾ, ਨਾ ਕਿ ਪੱਤਿਆਂ ਦੇ ਜਾਂ ਟਾਹਣੀਆਂ ਦੇ ਸਹਾਰੇ।
ਮਜ਼ਦੂਰ, ਮਜ਼ਦੂਰ। ਕਿਸਾਨ ਹੈ, ਮਜ਼ਦੂਰ, ਮਜ਼ਦੂਰ ਕਿਸਾਨ ਹੈ।
ਜਿਹੜਾ ਖੇਤਾਂ ਦੇ ਵਿੱਚ ਜੇਕਰ ਕੁਛ ਆਪਣੇ ਮਾਰ ਪੈਂਦੀ ਆ, ਹੁਣ ਇਹ ਝੋਨਾ ਸੀ, ਝੋਨਾ ਕਿਹਨੇ ਵੱਢਣਾ ਸੀ? ਮਜ਼ਦੂਰਾਂ ਨੇ, ਜਿਹਨੇ ਮਜ਼ਦੂਰਾਂ ਦੇ ਨਾਲ ਹੋ ਕੇ ਕੰਮ ਕਰਨਾ ਸੀ। ਜਿਹੜਾ ਇਹਨੇ ਨਾਲ ਲੱਖਾਂ ਏਕੜ ਜਿਹੜਾ ਝੋਨਾ ਤਬਾਹ ਹੋਇਆ, ਉਹ ਕਿਸਾਨਾਂ ਦਾ ਤਾਂ ਹੋਇਆ, ਜਿਹੜਾ ਅਸਿੱਧੇ ਤੌਰ ਤੇ ਉਹਦੇ ਵਿੱਚ ਮਜ਼ਦੂਰਾਂ ਦਾ ਵੀ ਬਹੁਤ ਘਾਟਾ ਪਿਆ। ਇਹ ਨਹੀਂ ਤੁਸੀਂ ਕਹਿ ਸਕਦੇ ਬਈ ਇਹ ਤੁਸੀਂ ਮਜ਼ਦੂਰਾਂ ਦੀ ਗੱਲ ਨਹੀਂ ਕਰਦੇ। ਅਸੀਂ ਹਮੇਸ਼ਾ ਹੀ ਕਿਸਾਨ ਤੇ ਮਜ਼ਦੂਰ ਦੀ ਗੱਲ ਕਰਦੇ ਹਾਂ। ਇਹ ਜਿਹੜੇ ਖੇਤਾਂ ਦੇ ਵਿੱਚ ਆ, ਮਜ਼ਦੂਰਾਂ ਨੇ ਵੀ ਉਨਾ ਕੰਮ ਕਰਕੇ ਪੈਸਾ ਬਣਾਉਣਾ ਸੀ ਜਿਨ੍ਹਾਂ ਨੇ ਆਪਣੇ ਬੱਚੇ ਪਾਲਣੇ ਸੀ, ਨਾ ਕਿ ਇਹ ਸਾਰਾ ਜਿਹੜਾ ਪੈਸਾ ਸੀ ਇਹ ਕਿਸਾਨ ਦੀ ਜੇਬ 'ਚ ਜਾਣਾ ਸੀ। ਇਹ ਕੁਦਰਤੀ ਜਿਹੜੀ ਕਰੋਪੀ ਆ, ਇਹ ਜੇਕਰ ਕਿਸਾਨਾਂ ਦੇ ਪੈ ਰਹੀ ਆ ਤੇ ਮਜ਼ਦੂਰਾਂ ਤੇ ਵੀ ਵੱਧ ਪੈ ਰਹੀ।